ਬਹੁਤ ਸਰਦੀਆਂ ਵੀ ਲੰਘ ਲਈਆਂ ਅਤੇ ਹਨੇਰੀਆਂ ਵੀ, ਮੀਂਹ ਵੀ, ਅਤੇ ਇਸ ਵੇਲੇ ਹੁਣ ਬਹੁਤ ਗਰਮੀ ਪੈ ਰਹੀ ਹੈ ਅਤੇ ਬਹੁਤ ਗਰਮ ਹਵਾਵਾਂ ਚੱਲਦੀਆਂ ਨੇ ਅਤੇ ਹੁਣ ਮੀਂਹ ਵੀ ਬਹੁਤ, ਕਈ ਵਾਰੀ ਗੜੇਮਾਰੀ ਵੀ, ਇਹੋ ਜਿਹਾ ਬਹੁਤ ਕੁਛ ਉਹਨਾਂ ਨੇ ਝੱਲਿਆ ਵੀ ਹੈ ਅਤੇ ਝੱਲ ਵੀ ਰਹੇ ਨੇ।
ਜਿਹੜਾ ਤੁਸੀਂ ਕਹਿੰਦੇ ਹੋ ਵੀ ਅੱਗੇ ਦੀ ਰਣਨੀਤੀ ਕੀ ਹੈ, ਮੈਂ ਰੋਕਿਆ ਹੋਇਆ ਸੀ ਸਾਰਿਆਂ ਨੂੰ ਥੱਲੇ ਵੀ ਭਾਈ ਪਹਿਲਾਂ ਆਪਾਂ ਕੌਮ ਨੂੰ ਇਕੱਠੀ ਕਰ ਲਈਏ। ਤਾਂ ਪਹਿਲਾਂ ਬਹਾਨੇ ਸੀ, ਜੀਰੀਆਂ ਵੀ ਜੀ ਵਿਕਰੀਆਂ, ਜੀਰੀਆਂ ਵੀ ਵੇਚੀਆਂ।
ਜਿਹੜੇ ਵੀ ਪੱਤਰਕਾਰ ਸਾਹਿਬਾਨ, ਚਾਹੇ ਉਹ ਪ੍ਰਿੰਟ ਮੀਡੀਆ ਤੋਂ ਨੇ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਤੋਂ ਨੇ, ਚਾਹੇ ਉਹ ਵੈਬ ਟੀਵੀ ਤੋਂ ਨੇ, YouTube channel ਨੇ, ਭਾਵੇਂ ਕਿਸੇ ਵੀ ਤਰੀਕੇ ਨਾਲ ਜਿਨ੍ਹਾਂ ਜਿਨ੍ਹਾਂ ਨੇ ਵੀ ਕਵਰੇਜ ਕੀਤੀ, ਸਾਰੇ ਹੀ ਪੱਤਰਕਾਰਾਂ ਦਾ ਕੀ ਧੰਨਵਾਦ ਨਹੀਂ ਕਰਨਾ ਚਾਹੋਗੇ?
ਨਾ ਬੇਟਾ ਜੀ, ਮੈਂ ਸਾਰੇ ਪੱਤਰਕਾਰਾਂ ਦਾ ਧੰਨਵਾਦ ਕਰਦੀ ਹਾਂ ਪੁੱਤਰ, ਜੋ ਵੀ ਉੱਥੇ ਆ ਕੇ ਪੱਤਰਕਾਰੀ ਕਰੀ ਹੈ, ਜਿੰਨੇ ਵੀ ਪੱਤਰਕਾਰਾਂ ਨੇ, ਮੇਰੇ ਬੱਚੇ ਸਾਰੇ ਮੇਰੇ ਬੇਟੇ ਨੇ, ਮੈਂ ਸਭ ਦਾ ਵੱਧ ਤੋਂ ਵੱਧ ਜਾ ਕੇ ਧੰਨਵਾਦ ਕਰ।
ਕੱਚੇ ਟੱਲੇ ਤੋਂ ਜਰਨੈਲ।
ਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਭਾਈ
ਅੱਜ ਸਾਨੂੰ ਬੜੀਆਂ ਖੁਸ਼ੀਆਂ ਹੋਈਆਂ ਨੇ ਬਾਬਾ ਜੀ।
ਹੂੰ ਕਿੰਨਾ ਕਿੰਨਾ ਦਾ ਧੰਨਵਾਦ ਜਿਹੜਾ ਅੱਜ ਤੁਸੀਂ ਕਰਨਾ ਚਾਹੋਗੇ?
ਦੇਖੋ, ਸਮੂਹ ਸਰਕਾਰ ਦੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇਸ ਨੌ ਮਹੀਨਿਆਂ ਤੋਂ ਲੱਗੇ ਧਰਨੇ ਦੀ ਇੱਕ ਜਿਹੜੀ ਸਾਡੀ ਆਵਾਜ਼ ਹੈ ਉਹ ਬੁਲੰਦ ਹੋਈ ਅਤੇ ਉਸ ਨੂੰ ਮੰਨਿਆ ਗਿਆ, ਸੁਣਿਆ ਗਿਆ। ਜਿਵੇਂ ਕਈ ਮੰਤਰੀਆਂ ਨੇ ਵੀ ਆਵਾਜ਼ ਉਠਾਈ, ਜਿਵੇਂ ਕਿ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ, ਉਹਨਾਂ ਨੇ ਵੀ ਆਵਾਜ਼ ਉਠਾਈ।
ਮਨ ਚ ਖੁਸ਼ੀਆਂ ਹੋਈਆਂ, ਬਹੁਤ ਵਧੀਆ ਖੁਸ਼ੀਆਂ ਹੋਈਆਂ ਗੁਰਜੀਤ।
ਹੂੰ ਔਰ ਇਹ ਇਹ ਕਾਨੂੰਨ ਬਣਨਾ ਵੀ ਚਾਹੀਦਾ ਸੀ ਨਾ?
ਹਾਂ, ਬਣਨਾ ਚਾਹੀਦਾ ਸੀ, ਹੱਕ ਤੀ ਇਹ।
ਹੱਕ ਸੀ।
ਜ਼ਰੂਰੀ ਤੀ ਇਹ।
ਹੂੰ
ਹੂੰ ਇਹਦਾ ਸੇਵਾ ਹੈ।
ਔਰ ਕਿਤੇ ਨਾ ਕਿਤੇ ਗੁਰਜੀਤ ਸਿੰਘ ਦੇ ਪਰਿਵਾਰ ਨੂੰ ਵਧਾਈਆਂ ਵੀ ਦੇਣਾ ਚਾਹੋਗੇ?
ਹਾਂ, ਵਧਾਈਆਂ ਦਿੰਦੇ ਆ ਜੀ, ਹਾਂ ਦੇਵਾਂਗੇ ਜ਼ਰੂਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਭਲਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿਤਾਬ ਤਾਂ ਆਮ ਵੀ ਪਾੜਨੀ ਮਾੜੀ ਹੈ, ਇਹ ਤਾਂ ਫਿਰ ਵੀ ਜਿਹੜੇ ਗ੍ਰੰਥ ਨੇ ਜਿਨ੍ਹਾਂ ਦੇ ਵਿੱਚੋਂ ਗਿਆਨ ਮਿਲਦਾ ਅਤੇ ਉਹਨਾਂ ਦਾ ਤਾਂ ਵੱਧ ਤੋਂ ਵੱਧ ਮਾਣ ਅਤੇ ਸਤਿਕਾਰ ਸਾਨੂੰ ਕਰਨਾ ਚਾਹੀਦਾ।
ਹੀ ਸਤਿਕਾਰਯੋਗ ਨੇ ਸਾਡੇ ਵਾਸਤੇ ਔਰ ਉਸ ਟਾਵਰ ਮੋਰਚੇ ਦੇ ਨਾਲ ਗੁਰੂ ਦਾ ਟਾਵਰ ਮੋਰਚਾ ਲੱਗਿਆ ਹੋਇਆ ਹੈ, ਸਰਬ ਧਰਮ ਦਾ ਉਹਨੂੰ ਨਾਂ ਦਿੱਤਾ ਗਿਆ ਹੈ। ਔਰ ਜਿੰਨੇ ਵੀ ਉੱਥੇ ਸਹਿਯੋਗ ਕਰ ਰਹੇ ਨੇ, ਜਿਹੜੇ ਟਾਵਰ ਮੋਰਚੇ ਨੂੰ ਲੀਡ ਕਰ ਰਹੇ ਨੇ, ਉਹਨਾਂ ਸਮੂਹ ਜਿਹੜੇ ਆਗੂ ਸਾਹਿਬਾਨਾਂ ਨੂੰ ਕੀ ਕਹਿਣਾ ਚਾਹੋਗੇ?
ਆਗੂ ਸਾਹਿਬਾਨਾਂ ਦਾ ਵੀ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਪੁੱਤ, ਉਹ ਵੀ ਮੇਰੇ ਬੱਚੇ ਬਹੁਤ ਬਹੁਤ ਜ਼ਿਆਦਾ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਪੁੱਤਰ, ਜਾਂ ਮੂਹਰੇ ਹੋ ਕੇ ਉਹ ਕੰਮ ਕਰ ਰਹੇ ਨੇ, ਦਿਨ ਰਾਤ ਉਹਨਾਂ ਨੇ ਇੱਕ ਕਰ ਰੱਖੀ ਹੈ ਬੇਟੇ। ਮੈਂ ਗੁਰਪ੍ਰੀਤ ਖਾਲਸਾ ਜਿਹੜਾ ਆਪਣਾ ਪੁੱਤਰ ਆਇਆ ਮੇਰਾ ਬੱਚਾ ਉੱਥੇ ਦੇ ਬੇਟੇ ਉਹਨੇ ਕਦੇ।
ਬਾਬਾ ਜੀ, ਉੱਥੇ ਰੰਮੀ ਸਹਿਗਲ ਜੀ ਨੇ ਔਰ ਤਲਵਿੰਦਰ ਔਲਖ ਜੀ ਨੇ, ਸਾਰੇ ਹੀ ਵਧੀਆ ਆਗੂ ਨੇ ਸਾਰੇ।
ਦੇਖੋ, ਜਿੰਨੇ ਵੀ ਹੈਗੇ ਨੇ ਮੈਂ ਨਾਂ ਸਾਰਿਆਂ ਦੇ ਜਾਣਦਾ ਨਹੀਂ ਹੈਗਾ ਅਤੇ ਇਸ ਕਰਕੇ ਇਕੱਠੇ ਉੱਥੇ ਦੇਖੋ ਜ਼ਰੂਰ ਹੁੰਦੇ ਹਾਂ, ਪਰ ਨਾਂ ਇੰਨਿਆਂ ਦੇ ਸਾਰਿਆਂ ਦੇ ਔਖਾ ਹੈ ਯਾਦ ਰੱਖਣਾ।
ਹੂੰ ਔਰ ਕਿਤੇ ਨਾ ਕਿਤੇ ਸਾਰਿਆਂ ਦਾ ਹੀ ਧੰਨਵਾਦ ਹੈ ਜੀ।
ਹਾਂ, ਜਿੰਨੇ ਵੀ ਹੈਗੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟੇ।
ਅਤੇ ਜਿੱਦਾਂ ਕਿ ਹੁਣ ਕੁਛ ਮਹੀਨਿਆਂ ਤੋਂ ਸਰਦਾਰ ਜਿਹੜੇ ਗੁਰਪ੍ਰੀਤ ਸਿੰਘ ਜੀ ਸੇਵਾ ਟਹਿਲ ਵਾਲੇ ਨੇ ਅਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਅਤੇ ਉਹਨਾਂ ਦੇ ਨਾਲ ਦੇ ਜਿੰਨੇ ਵੀ ਸਾਥੀ ਨੇ ਅਤੇ ਉਹ ਉਦੋਂ ਪਹਿਲਾਂ ਵਾਲੇ ਵੀ, ਕਿਉਂਕਿ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਇਹਨਾਂ ਦਾ ਜਿਹੜਾ ਹੈਗਾ ਮਿਲਣ ਦਾ ਸੰਗਤ ਨੂੰ ਜਾਂ ਲਿਆਉਣ ਦਾ ਉਹ ਬਹੁਤ ਵੱਡਾ।
ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਪਿੰਡ ਖੇੜੀ ਨਗਾਈਆਂ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਔਰ ਇਸ ਸਥਾਨ ਦੇ ਮੁੱਖ ਸੇਵਾਦਾਰ ਮਹੰਤ ਬਾਬਾ ਪ੍ਰਗਟ ਦਾਸ ਜੀ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਕਿਉਂਕਿ ਜੇ ਗੱਲ ਕਰੀਏ ਤਾਂ ਪਿਛਲੇ ਨੌਂ ਮਹੀਨਿਆਂ ਤੋਂ ਟਾਵਰ ਦੇ ਉੱਪਰ ਮੋਰਚਾ ਲੱਗਾ ਹੋਇਆ ਗੁਰਜੀਤ ਸਿੰਘ ਖਾਲਸਾ ਖੇੜੀ ਨਗਾਈਆਂ ਵੱਲੋਂ। ਉਹਨਾਂ ਦੇ ਸਮਰਥਨ ਦੇ ਵਿੱਚ ਬਾਬਾ ਜੀ ਸ਼ੁਰੂ ਤੋਂ ਹੀ ਇੱਥੇ ਵਿਚਰਦੇ ਨੇ ਔਰ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਕੱਚੇ ਟਿੱਲੇ ਦੇ ਮੁੱਖ ਸੇਵਾਦਾਰ ਜਰਨੈਲ ਦਾਸ ਹੋਰਾਂ ਨਾਲ ਔਰ ਗੁਰਜੀਤ ਸਿੰਘ ਖਾਲਸਾ ਜੀ ਦੇ ਮਾਤਾ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਮੈਂ ਮਹੰਤ ਬਾਬਾ ਪ੍ਰਗਟ ਦਾਸ ਉਦਾਸੀਨ ਸੰਪਰਦਾਇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਡੇਰਾ ਹੈ।
ਜੀ,
ਇਹ ਬਾਬਾ ਧੂਣੀ ਦਾਸ ਜੀ, ਬਾਬਾ ਬੁੱਧਦਾਸ ਜੀ ਇੱਥੇ ਪਹਿਲਾਂ ਮਹੰਤ ਸੀਗੇ ਅਤੇ ਇਹ ਜਿਹੜਾ ਡੇਰਾ ਹੈ ਇਹ ਖੇੜੀ ਨਗਾਈਆਂ ਦੇ ਜ਼ਮੀਨ ਦੇ ਵਿੱਚ ਹੀ ਪੈਂਦਾ ਹੈ।
ਜੀ।
ਭਾਵ ਕਿ ਸਾਡੇ ਗੁਰਜੀਤ ਸਿੰਘ ਜੀ ਖਾਲਸਾ ਟਾਵਰ ਮੋਰਚੇ ਵਾਲੇ ਇਹ ਸਾਡੇ ਹੀ ਨਗਰ ਦੇ ਨੇ।
ਬਾਬਾ ਜੀ, ਸਭ ਤੋਂ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਵੀ ਹੈ ਔਰ ਤੁਸੀਂ ਟਾਵਰ ਮੋਰਚੇ ਦੇ ਵਿੱਚ ਜੁੜੇ ਰਹੇ ਹੋ ਹੁਣ ਤੱਕ ਸ਼ੁਰੂ ਤੋਂ ਲੈ ਕੇ ਨੌਂ ਮਹੀਨਿਆਂ ਦੌਰਾਨ, ਹੈ ਨਾ ਜੀ? ਸੋ ਕਿਹਨਾਂ ਕਿਹਨਾਂ ਧੰਨ ਕਿਹਨਾਂ ਕਿਹਨਾਂ ਦਾ ਧੰਨਵਾਦ ਜਿਹੜਾ ਅੱਜ ਤੁਸੀਂ ਕਰਨਾ ਚਾਹੋਗੇ?
ਦੇਖੋ, ਸਮੂਹ ਸਰਕਾਰ ਦੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇਸ ਨੌ ਮਹੀਨਿਆਂ ਤੋਂ ਲੱਗੇ ਧਰਨੇ ਦੀ ਇੱਕ ਜਿਹੜੀ ਸਾਡੀ ਆਵਾਜ਼ ਹੈ ਉਹ ਬੁਲੰਦ ਹੋਈ ਅਤੇ ਉਸ ਨੂੰ ਮੰਨਿਆ ਗਿਆ, ਸੁਣਿਆ ਗਿਆ। ਜਿਵੇਂ ਕਈ ਮੰਤਰੀਆਂ ਨੇ ਵੀ ਆਵਾਜ਼ ਉਠਾਈ, ਜਿਵੇਂ ਕਿ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ, ਉਹਨਾਂ ਨੇ ਵੀ ਆਵਾਜ਼ ਉਠਾਈ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਅਤੇ ਹੋਰ ਗ੍ਰੰਥਾਂ ਦੇ ਪ੍ਰਬੰਧ ਦੇ ਵਾਸਤੇ ਜਾਂ ਵਧੀਆ ਰੱਖਣ ਵਾਸਤੇ ਉਹਨਾਂ ਦੀ ਬੇਅਦਬੀ ਨਾ ਹੋਵੇ।
ਔਰ ਸਮੂਹ ਜਿਹੜੀ ਟੀਮ ਹੈ ਜੀ ਟਾਵਰ ਮੋਰਚੇ ਦੀ,
ਹਾਂ, ਉਹਨਾਂ ਦੀ ਤਾਂ ਕੋਈ ਗੱਲ ਹੀ ਨਹੀਂ, ਆਪਾਂ ਕਹਿ ਨਹੀਂ ਸਕਦੇ, ਜਸ ਕਰਨਾ ਬਹੁਤ ਇੱਕ ਵੱਡੀ ਗੱਲ ਹੈ।
ਮਤਲਬ ਕਿਤੇ ਨਾ ਕਿਤੇ ਉਹਨਾਂ ਦਾ ਵੀ ਵੱਡਾ ਧੰਨਵਾਦ ਹੈ ਜੀ।
ਬਹੁਤ ਜ਼ਿਆਦਾ ਵੱਡਾ ਧੰਨਵਾਦ ਆ ਜਿਨ੍ਹਾਂ ਨੇ ਨੌ ਮਹੀਨਿਆਂ ਤੋਂ ਲੈ ਕੇ, ਕਿਉਂਕਿ ਮੈਂ ਸ਼ੁਰੂ ਤੋਂ ਹੀ ਜਿੱਦਾਂ ਟਾਵਰ 'ਤੇ ਗੁਰਜੀਤ ਸਿੰਘ ਚੜ੍ਹਿਆ ਸੀ, ਮੈਂ ਤੀਜੇ ਦਿਨ ਚਲਾ ਗਿਆ ਸੀਗਾ।
ਜੀ ਬਾਬਾ ਜੀ, ਅਸੀਂ ਆਪਣੀ ਟੀਮ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਜ਼ਿਆਦਾ ਅਵੇਅਰ ਕੀਤਾ ਲੋਕਾਂ ਨੂੰ, ਕਿਉਂਕਿ ਜੇ ਇੱਦਾਂ ਦਾ ਕਾਨੂੰਨ ਹੋਂਦ ਵਿੱਚ ਆਉਂਦਾ ਤਾਂ ਹਰ ਧਰਮ ਵਾਸਤੇ ਇੱਕ ਜਿਹੜੇ ਅਸੀਂ ਥਾਂ ਥਾਂ 'ਤੇ ਕੈਮਰੇ ਲਾਏ ਹੋਏ ਨੇ, ਉਹਨਾਂ ਚੀਜ਼ਾਂ ਤੋਂ ਵੀ ਰਾਹਤ ਮਿਲਦੀ ਨਜ਼ਰ ਆਏਗੀ। ਔਰ ਕਿਤੇ ਨਾ ਕਿਤੇ ਅਸੀਂ ਜਿਹੜਾ ਸਖਤ ਸਜ਼ਾਵਾਂ ਦੇ ਨਹੀਂ ਪਾਉਂਦੇ, ਕਿਉਂਕਿ ਅਗਲਾ ਕਹਿ ਦਿੰਦਾ ਜੀ ਇਹ ਤਾਂ ਜੀ ਇਹਦੀ ਦਵਾਈ ਚੱਲਦੀ ਸੀ ਜਾਂ ਇੱਕ ਪਾਗਲ ਹੈ ਜੀ ਬੰਦਾ, ਇੱਦਾਂ ਦੀ ਕੰਡੀਸ਼ਨ ਜਿਹੜੀ ਪੁਲਿਸ ਵਾਲੇ ਰੱਖ ਦਿੰਦੇ ਨੇ ਜੀ।
ਬਹੁਤ ਗਰਮੀ ਪੈ ਰਹੀ ਹੈ ਅਤੇ ਬਹੁਤ ਗਰਮ ਹਵਾਵਾਂ ਚੱਲਦੀਆਂ ਨੇ ਅਤੇ ਹੁਣ ਮੀਂਹ ਵੀ ਬਹੁਤ, ਕਈ ਵਾਰੀ ਗੜੇਮਾਰੀ ਵੀ, ਇਹੋ ਜਿਹਾ ਬਹੁਤ ਕੁਛ ਉਹਨਾਂ ਨੇ ਝੱਲਿਆ ਵੀ ਹੈ ਅਤੇ ਝੱਲ ਵੀ ਰਹੇ ਨੇ। ਅਤੇ ਇਹ ਸਾਨੂੰ ਬਹੁਤ ਵਧੀਆ ਲੱਗਿਆ। ਚਲੋ ਦਰੇ ਦੇਰ ਆਏ ਦਰੁਸਤ ਆਏ, ਅਤੇ ਜੇ ਦੇਰ ਨਾਲ ਵੀ ਕੋਈ ਕੰਮ ਹੁੰਦਾ, ਕੋਈ ਜਿਵੇਂ ਕਹਿੰਦੇ ਨੇ ਦੁੱਖ ਕੱਟ ਕੇ ਸੁੱਖ ਮਿਲਦਾ, ਤਾਂ ਉਹ ਬਹੁਤ ਵਧੀਆ ਹੋਇਆ। ਸਰਕਾਰ ਦਾ ਜੋ ਫੈਸਲਾ ਹੈ, ਜੋ ਸਾਡੀ ਧਰਨੇ ਲੱਗਣ 'ਤੇ ਗੱਲ ਸੁਣੀ ਹੈ ਜਾਂ ਉਸ 'ਤੇ ਬਹੁਤ ਵਧੀਆ ਵਿਚਾਰ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਕਾਨੂੰਨ ਬਣੂਗਾ, ਅਤੇ ਸਰਕਾਰ ਨੇ ਇਹ ਇੱਕ ਕਦਮ ਬਹੁਤ ਵਧੀਆ ਚੱਕਿਆ। ਸਰਕਾਰ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਅਤੇ ਸਾਨੂੰ ਬਹੁਤ ਵੱਡੀ ਖੁਸ਼ੀ ਹੈ। ਅਤੇ ਜਿਨ੍ਹਾਂ ਨੇ ਵੀ ਧਰਨਿਆਂ ਦੇ ਸਾਡੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਈ ਸੰਗਤ, ਜਿਹੜੇ ਕਿ ਹੁਣ ਵੀ ਮੌਜੂਦਾ ਗੁਰਸਿੱਖ ਹੈਗੇ ਨੇ ਅਤੇ ਉਦੋਂ ਪਹਿਲਾਂ ਵੀ ਜਿਹੜੇ ਹੈਗੇ ਸੀ ਜਾਂ ਅਸੀਂ ਵੀ ਉੱਥੇ ਜਾਂਦੇ ਰਹੇ ਹਾਂ। ਸਾਡੇ ਖੇੜੀ ਨਗਾਈਆਂ ਦੇ ਸਰਦਾਰ ਜਗਦੇਵ ਸਿੰਘ ਜੀ ਡਾਕਟਰ ਸਾਹਿਬ, ਉਹਨਾਂ ਨੇ ਬਹੁਤ ਯੋਗਦਾਨ ਪਾਇਆ। ਅਸੀਂ ਆਪ ਖੁਦ ਵੀ ਹਰ ਇੱਕ ਸੰਗਤ ਤੱਕ, ਹਰ ਗੁਰਦੁਆਰੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਮਾਈ ਭਾਈ ਦੇ ਕੋਲ ਅਸੀਂ ਮੈਸੇਜ ਪਹੁੰਚਾਇਆ ਕਿ ਉਸ ਧਰਨੇ ਦੇ ਵਿੱਚ ਜਾਓ ਜੋ ਟਾਵਰ 'ਤੇ ਸਮਾਣੇ ਲੱਗਿਆ ਹੋਇਆ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅਤੇ ਹੋਰ ਗ੍ਰੰਥਾਂ ਦੀ ਬੇਅਦਬੀ ਰੋਕੀ ਜਾ ਸਕੇ। ਇਹ ਹੁਣ ਸਰਕਾਰ ਨੇ ਫੈਸਲਾ ਲਿਆ ਕਿ ਕਾਨੂੰਨ ਬਣਾਊ ਸਰਕਾਰ ਵੀ ਉਸ ਨੂੰ ਸਜ਼ਾ ਦਿੱਤੀ ਜਾਵੇ।
ਬਾਬਾ ਜੀ, ਕਿੰਨੀ ਕੁ ਅੱਜ ਤੁਹਾਨੂੰ ਇਸ ਨਿਊਜ਼ ਸੁਣ ਕੇ ਕਿੰਨੀ ਕੁ ਖੁਸ਼ੀ ਜਿਹੜੀ ਹੋ ਰਹੀ ਹੈ?
ਅਤੇ ਇਸ ਖੁਸ਼ੀ ਦਾ ਤਾਂ ਕੋਈ ਅਸੀਂ ਕਹਿ ਨਹੀਂ ਸਕਦੇ ਵੀ ਹੱਦ ਕਿੰਨੀ ਕੁ ਹੈ, ਕਿਉਂਕਿ ਗ੍ਰੰਥ ਕਿਸੇ ਵੀ ਮੱਤ ਦਾ, ਕਿਸੇ ਵੀ ਸੰਪਰਦਾਇ ਦਾ, ਉਹਦੀ ਕੋਈ ਬੇਅਦਬੀ ਕਰਨੀ ਕੋਈ ਚੰਗੀ ਨਹੀਂ। ਕਿਤਾਬ ਤਾਂ ਆਮ ਵੀ ਪਾੜਨੀ ਮਾੜੀ ਹੈ, ਇਹ ਤਾਂ ਫਿਰ ਵੀ ਜਿਹੜੇ ਗ੍ਰੰਥ ਨੇ ਜਿਨ੍ਹਾਂ ਦੇ ਵਿੱਚੋਂ ਗਿਆਨ ਮਿਲਦਾ ਅਤੇ ਉਹਨਾਂ ਦਾ ਤਾਂ ਵੱਧ ਤੋਂ ਵੱਧ ਮਾਣ ਅਤੇ ਸਤਿਕਾਰ ਸਾਨੂੰ ਕਰਨਾ ਚਾਹੀਦਾ।
ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਔਰ ਜਿਹੜਾ ਖੇੜੀ ਨਗਾਈਆਂ ਤੋਂ ਖਾਲਸਾ ਜੀ ਪਿਛਲੇ ਨੌਂ ਮਹੀਨਿਆਂ ਤੋਂ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ, ਔਰ ਉਹਨਾਂ ਵੱਲੋਂ ਜਿਹੜਾ ਪੰਜਾਬ ਸਰਕਾਰ ਨੂੰ ਇੱਕ ਮੈਮੋਰੰਡਮ ਵੀ ਦਿੱਤਾ ਗਿਆ ਹੈ, ਪੰਜਾਬ ਸਰਕਾਰ ਨੂੰ ਉਹਨਾਂ ਦੀ ਟੀਮ ਟਾਵਰ ਮੋਰਚਾ ਦੀ ਜਾ ਕੇ ਮਿਲੀ ਵੀ ਹੈ ਪਰਸੋਂ।
ਹਾਂ ਜੀ, ਹਾਂ।
ਸੋ ਬਾਬਾ ਜੀ, ਸ਼ੁਭ ਸੰਕੇਤ ਵੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਸੰਤ ਮਹਾਂਪੁਰਖਾਂ ਦੀ ਮੀਟਿੰਗ ਕਰਨ ਜਾ ਰਹੀ ਹੈ, ਜਿਹੜੇ ਕਿ ਧਾਰਮਿਕ ਭਾਵਨਾਵਾਂ ਬਾਰੇ ਬਹੁਤ ਜ਼ਿਆਦਾ ਗਿਆਨ ਰੱਖਦੇ ਨੇ, ਨੌਲੇਜ ਰੱਖਦੇ ਨੇ। ਉਹਨਾਂ ਨਾਲ ਮੀਟਿੰਗ ਵੀ ਹੈ ਭਗਵੰਤ ਮਾਨ ਸਾਹਿਬ ਦੀ। ਔਰ ਕੀ ਕਹਿਣਾ ਚਾਹੋਗੇ ਗੁਰਜੀਤ ਸਿੰਘ ਖਾਲਸਾ ਭਾਈ ਸਾਹਿਬ ਦੇ ਇਸ ਸੰਘਰਸ਼ ਨੂੰ?
ਅਸੀਂ ਤਾਂ ਇਹੀ ਕਹਾਂਗੇ ਜੀ, ਬੜੀਆਂ ਖੁਸ਼ੀਆਂ ਹੋਈਆਂ।
ਜੀ।
ਬੜਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਬੇਟਾ ਜੀ।
ਬੀਬੀ, ਜੋ ਜੋ ਸੰਗਤਾਂ ਨੇ ਇਸ ਟਾਵਰ ਮੋਰਚੇ ਦੇ ਵਿੱਚ ਝਾੜੂ ਤੋਂ ਲੈ ਕੇ ਔਰ ਪਾਣੀ ਤੱਕ ਦੀ ਵੀ ਜਿਹੜੀ ਸੇਵਾ ਨਿਭਾਈ ਹੈ, ਜਿੰਨੇ ਵੀ ਕੋਈ ਤਿਲ ਫੁੱਲ ਹਿੱਸਾ ਪਾਇਆ ਹੈ ਔਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਮੁੱਖ ਮੰਤਰੀ ਸਾਹਿਬ ਨਾਲ ਕੱਲ੍ਹ ਮੀਟਿੰਗ ਪਰਸੋਂ ਹੋਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗੁਰੂ ਮਹਾਰਾਜ ਕਰੇ, ਮਿਹਰ ਕਰੇ, ਖਾਲਸਾ ਜੀ ਦੇ ਹੱਕ ਦੇ ਵਿੱਚ ਫੈਸਲਾ ਆਵੇ, ਚਾਰੇ ਧਰਮਾਂ ਵਾਸਤੇ ਕਾਨੂੰਨ ਬਣੇ, ਔਰ ਕਿਹਨਾਂ ਕਿਹਨਾਂ ਦਾ ਧੰਨਵਾਦ ਜਿਹੜਾ ਮਾਤਾ ਜੀ ਕਰਨਾ ਚਾਹੋਗੇ?
ਬੇਟਾ ਜੀ, ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦੀ ਹਾਂ ਪੁੱਤਰ। ਜੋ ਵੀ ਸੰਗਤ ਮੋਰਚੇ 'ਚ ਪਹੁੰਚਦੀ ਹੈ, ਜੋ ਵੀ ਸੰਗਤ ਸੇਵਾ ਕਰਦੀ ਹੈ ਪੁੱਤਰ, ਝਾੜੂ ਤੋਂ ਲਾ ਕੇ ਪਾਣੀ ਤੱਕ ਜੋ ਵੀ ਆਪਦੀ ਆਪਦੀ ਸੇਵਾ ਸਭ ਸੰਗਤ ਕਰਦੀ ਹੈ ਆਪਦੇ ਆਪਦੇ ਸੁਭਾਅ ਦੇ ਨਾਲ ਪੁੱਤ, ਮੈਂ ਇਹਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਪੁੱਤ। ਸਮਾਣੇ ਦੀ ਸੰਗਤ ਦਾ ਵੀ ਬਹੁਤ ਵਿਚਾਰਿਆਂ ਨੇ ਯੋਗ ਪਾਇਆ, ਹੁਣ ਬਹੁਤ ਜ਼ਿਆਦਾ ਸੰਗਤ ਜੁੜ ਰਹੀ ਹੈ। ਮੈਂ ਅਜੇ ਵੀ ਕਹਿੰਦੀ ਹਾਂ ਪੁੱਤਰ ਵੀ ਆਪਣਾ ਅਜੇ ਵੀ ਕੰਮ ਥੋੜ੍ਹਾ ਜਿਹਾ ਅਜੇ ਪਰਮਾਤਮਾ ਸਾਰਾ ਪੂਰ ਚੜਾਊਗਾ, ਵੀ ਸੰਗਤ ਵੱਧ ਤੋਂ ਵੱਧ ਸੰਗਤ ਜੁੜੇ, ਜੋ ਵੀ ਹੁਣ ਤਰੀਕ ਰੱਖਣਗੇ ਉਹ 'ਚ ਵੱਧ ਤੋਂ ਵੱਧ ਸੰਯੋਗ ਪਾਓ, ਗੁਰੂ ਦੀਆਂ ਖੁਸ਼ੀਆਂ ਲਓ ਆਪਣੇ ਮਾਲਕ ਦੀਆਂ, ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋਣ ਜਾ ਰਹੇ ਨੇ। ਹੁਣ ਤਾਂ ਆਪਾਂ ਨੂੰ ਸੰਗਤ ਨੂੰ ਬਹੁਤ ਖੁਸ਼ੀਆਂ ਨਾਲ ਜਾਣਾ ਚਾਹੀਦਾ ਹੈ।
ਬੀਬੀ ਜੀ, ਜਿਹੜੇ ਕਿਤੇ ਨਾ ਕਿਤੇ ਜਿਹੜੇ ਵੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਟਾਵਰ ਮੋਰਚੇ ਦੇ ਨਾਲ ਜੁੜੇ ਹੋਏ ਨੇ, ਜਿਹੜੇ ਸੇਵਾ ਕਰ ਰਹੇ ਨੇ ਮੋਰਚੇ ਦੇ ਵਿੱਚ ਆਪਣੇ ਘਰ-ਬਾਰ ਛੱਡ ਕੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਰੇ ਹੀ ਸਤਿਕਾਰਯੋਗ ਨੇ ਸਾਡੇ ਵਾਸਤੇ।
ਜਿਹੜੇ ਵੀ
ਔਰ ਉਸ ਟਾਵਰ ਮੋਰਚੇ ਦੇ ਨਾਲ ਗੁਰੂ ਦਾ ਟਾਵਰ ਮੋਰਚਾ ਲੱਗਿਆ ਹੋਇਆ ਹੈ, ਸਰਬ ਧਰਮ ਦਾ ਉਹਨੂੰ ਨਾਂ ਦਿੱਤਾ ਗਿਆ ਹੈ, ਔਰ ਜਿੰਨੇ ਵੀ ਉੱਥੇ ਸਹਿਯੋਗ ਕਰ ਰਹੇ ਨੇ, ਜਿਹੜੇ ਟਾਵਰ ਮੋਰਚੇ ਨੂੰ ਲੀਡ ਕਰ ਰਹੇ ਨੇ, ਉਹਨਾਂ ਸਮੂਹ ਜਿਹੜੇ ਆਗੂ ਸਾਹਿਬਾਨਾਂ ਨੂੰ ਕੀ ਕਹਿਣਾ ਚਾਹੋਗੇ?
ਆਗੂ ਸਾਹਿਬਾਨਾਂ ਦਾ ਵੀ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਪੁੱਤ। ਉਹ ਵੀ ਮੇਰੇ ਬੱਚੇ ਬਹੁਤ ਬਹੁਤ ਜ਼ਿਆਦਾ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਪੁੱਤਰ, ਜਾਂ ਮੂਹਰੇ ਹੋ ਕੇ ਉਹ ਕੰਮ ਕਰ ਰਹੇ ਨੇ, ਦਿਨ ਰਾਤ ਉਹਨਾਂ ਨੇ ਇੱਕ ਕਰ ਰੱਖੀ ਹੈ ਬੇਟੇ। ਮੈਂ ਗੁਰਪ੍ਰੀਤ ਖਾਲਸਾ ਜਿਹੜਾ ਆਪਣਾ ਪੁੱਤਰ ਆਇਆ ਮੇਰਾ ਬੱਚਾ ਉੱਥੇ ਦੇ ਬੇਟੇ, ਉਹਨੇ ਕਦੇ ਕਿਸੇ ਨੂੰ ਉਹਨੇ ਕਦੇ ਕੋਈ ਤੇਲ ਪਾਣੀ ਦਾ ਜਾਂ ਕੋਈ ਕਿਸੇ ਪੈਸੇ ਦਾ ਕਦੇ ਕਿਸੇ ਨੂੰ ਵੀ ਉਹਨੇ ਕਦੇ ਕਿਹਾ ਹੋਵੇ ਪੁੱਤ, ਉਹ ਦੇਸ਼ ਦੁਨੀਆ ਤੇ ਫਿਰ ਗਿਆ ਪੁੱਤ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨਾਂ ਪਿੱਛੇ। ਬੇਟੇ ਮੈਂ ਉਹਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਪੁੱਤ।
ਔਰ ਬੀਬੀ, ਇੱਕ ਗੱਲ ਜਾਂਦੇ ਜਾਂਦੇ ਹੋਰ, ਕਿਤੇ ਨਾ ਕਿਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਚੇਤਨ ਸਿੰਘ ਜੌੜਾ ਮਾਜਰਾ ਜੀ ਨੇ, ਉਹਨਾਂ ਨੇ ਪਿੱਛੇ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਉੱਥੇ ਮੁੱਦਾ ਵੀ ਚੁੱਕਿਆ ਸੀ ਖਾਲਸਾ ਜੀ ਦਾ, ਕਿਉਂਕਿ ਜਿਹੜੇ ਸਾਡੇ ਨੁਮਾਇੰਦੇ ਹੁੰਦੇ ਨੇ, ਚੁਣੇ ਹੁੰਦੇ ਨੇ, ਐਮ ਐਲ ਏ ਹੁੰਦੇ ਨੇ, ਉਹਨਾਂ ਨੇ ਆਪਣੇ ਜਾ ਕੇ ਹਲਕੇ ਦੀ ਗੱਲ ਰੱਖਣੀ ਹੁੰਦੀ ਹੈ।
ਹੈਂ
ਉਹਨਾਂ ਦੇ ਵਿੱਚੋਂ ਇੱਕ ਨੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਜਿਨ੍ਹਾਂ ਨੇ ਆਪਣੇ ਹਲਕੇ ਦੀ ਗੱਲ ਰੱਖੀ ਉੱਥੇ ਔਰ ਦੱਸਿਆ ਕਿ ਸਾਡੇ ਹਲਕੇ ਦੇ ਵਿੱਚ ਜਿਹੜੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ। ਸੋ ਕਿਵੇਂ ਦੇਖਦੇ ਹੋ ਜਿਹੜਾ ਐਮ ਐਲ ਏ ਸਾਹਿਬ ਦੇ ਇਸ ਯਤਨਾਂ ਨੂੰ?
ਬੇਟੇ ਐਮ ਐਲ ਏ ਸਾਹਿਬ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਬੇਟੇ ਚੇਤਨ ਦਾ, ਉਹ ਮੇਰਾ ਭਾਈ ਹੈ, ਬਹੁਤ ਜ਼ਿਆਦਾ ਵੱਡੀ ਗੱਲ ਹੈ ਪੁੱਤ, ਜੋ ਵੀ ਉਹਨੇ ਕਿਹਾ ਹੈ, ਬਹੁਤ ਵਧੀਆ ਹੈ।